ਅਸੀਂ ਤੁਹਾਨੂੰ ਸਵਾਲਾਂ ਦੇ ਜਵਾਬ ਪੁੱਛਦੇ ਆ ਵੀ ਲਖੀਮਪੁਰ ਖੀਰੀ ਦੇ ਵਿੱਚ, ਇੱਕ ਮਿੰਟ ਬੋਲੋ ਨਾ, ਲਖੀਮਪੁਰ ਖੀਰੀ ਦੇ ਵਿੱਚ ਜਦੋਂ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਚੱਲਦਾ ਸੀ, ਉੱਥੇ ਅਜੇ ਮਿਸ਼ਰਾ ਟੈਨੀ, ਯੂਪੀ ਦਾ ਜਿਹੜਾ ਐਮਪੀ ਹੈ, ਉਹਦੇ ਬੇਟੇ ਵੱਲੋਂ ਕਿਸਾਨਾਂ ਦੇ ਉੱਤੇ ਜੀਪਾਂ ਚੜਾ ਕੇ ਲੱਤਾਂ ਬਾਹਾਂ ਤੋੜ ਦਿੱਤੀਆਂ ਗਈਆਂ, ਉਹਨਾਂ ਨੂੰ ਮਾਰ ਦਿੱਤਾ ਗਿਆ ਤੇ ਅੱਜ ਅਜੇ ਮਿਸ਼ਰਾ ਟੈਨੀ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਸਵਾਲ ਨੰਬਰ 1 ਵੀ ਉਹਨੂੰ ਸਜ਼ਾ ਕਿਉਂ ਨਹੀਂ ਦਿੱਤੀ, ਸਜ਼ਾਵਾਂ ਕਿਉਂ ਨਹੀਂ ਦਿੱਤੀਆਂ? ਦੂਜਾ, ਜਿਹੜਾ ਲਿਖਤੀ ਰੂਪ ਦੇ ਵਿੱਚ ਮੋਦੀ ਸਰਕਾਰ ਨੇ ਦਿੱਤਾ ਹੈ, ਅੰਦੋਲਨਕਾਰੀ ਕਿਸਾਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਸੀਗੇ ਤੇ ਉਹ ਕਿਉਂ ਨਹੀਂ ਕੈਂਸਲ ਕੀਤੇ? ਤੀਜਾ ਜਿਹੜਾ ਵੱਡਾ ਮੁੱਦਾ ਹੈ ਐਮਐਸਪੀ ਦਾ, ਐਮਐਸਪੀ ਕਿਸਾਨਾਂ ਦੀ ਜਿਹੜੀ ਦੇਣੀ ਚਾਹੁੰਦੇ ਸੀ 2022 ਦੇ ਵਿੱਚ, ਆਂਹਦੇ ਸੀ ਖੁਸ਼ਹਾਲ ਕਰ ਦਿਆਂਗੇ ਕਿਸਾਨੀ ਮਜ਼ਦੂਰੀ, ਉਹ ਐਮਐਸਪੀ ਸਾਡੀ ਕਿਉਂ ਰੋਲਤੀ? ਚੌਥਾ, ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਮਸਲਾ ਸੀਗਾ, ਉਹ ਮਾਫ ਕਿਉਂ ਨਹੀਂ ਕੀਤਾ? ਤੇ ਕਾਰਪੋਰੇਟ ਘਰਾਣਿਆਂ ਦਾ, ਅੰਬਾਨੀਆਂ ਅਡਾਨੀਆਂ ਦਾ ਕਰਜ਼ਾ ਮਾਫ ਕਿੱਥੋਂ ਕਰਤਾ? ਪੰਜਵਾਂ, ਜਿਹੜਾ ਬੇਰੁਜ਼ਗਾਰੀ ਫੈਲੀ ਹੋਈ ਹੈ, ਇਹ ਆਂਹਦੇ ਸੀ ਘਰ ਘਰ ਰੁਜ਼ਗਾਰ ਦੇਵਾਂਗੇ, ਪੜ੍ਹੇ ਲਿਖੇ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ, ਉਹ ਰੁਜ਼ਗਾਰ ਕਿਉਂ ਨਹੀਂ ਮਿਲਿਆ? ਤੇ ਨੌਜਵਾਨੀ ਦੇਸ਼ ਦੇ ਵਿੱਚੋਂ ਕੈਨੇਡਾ ਅਮਰੀਕਾ ਵੱਲ ਭੱਜ ਰਹੀ ਹੈ। ਤੇ ਦੂਜਾ ਜਿਹੜਾ ਤਾਜ਼ਾ ਹੈ, ਹਰ ਇੱਕ ਦਾ ਮਸਲਾ ਅੰਦੋਲਨ ਕਰਨਾ ਰਾਈਟ ਹੈ, ਤੇ ਤੁਹਾਡਾ ਵੀ ਹੁਣ ਇਹ ਆ ਵੀ ਤੁਸੀਂ ਪਿੰਡਾਂ 'ਚ ਆਉਣਾ, ਤੁਸੀਂ ਆਖਦੇ ਹੋ ਲੋਕਤੰਤਰ ਹੈ। ਜਿਹੜੇ ਕਿਸਾਨ ਦਿੱਲੀ ਵੱਲ ਜਾ ਰਹੇ ਸੀ, ਕੀ ਉਹ ਇਸ ਧਰਤੀ ਦਾ ਹਿੱਸਾ ਨਹੀਂ ਸੀ? ਉਹਨਾਂ ਤੇ ਬੈਰੀਕੇਡ ਕਰਤੇ, ਕਿੱਲ ਗੱਡ ਤੇ, ਤੇ ਖੰਭੇ ਗੱਡ ਤੇ, ਕੰਧਾਂ ਕੱਢਤੀਆਂ। ਇੱਕ ਮਿੰਟ, ਸ਼ੁਭਕਰਨ ਨੂੰ ਬੈਰੀਕੇਡ ਕੀਤੇ ਪਹਿਲਾਂ, ਫਿਰ ਖੜੇ ਨੂੰ ਝੋਨਾ ਕਣਕ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਪ੍ਰਾਈਵੇਟ ਹਥਿਆਰ ਨਾਲ ਤੇ ਪੰਜਾਬ ਦੀ ਧਰਤੀ ਤੇ। ਤੇ ਸਾਡਾ ਜਿਹੜਾ ਪ੍ਰਿਤਪਾਲ ਕਿਸਾਨ ਲੰਗਰ ਵਰਤਾ ਰਿਹਾ ਸੀ, ਹਰਿਆਣੇ ਦੀ ਪੁਲਿਸ ਆ ਕੇ ਉਹਦੇ ਲੱਤਾਂ ਬਾਹਾਂ ਤੋੜਤੀਆਂ, ਜਬਾੜੇ ਤੋੜਤੇ। ਇੱਕ ਪਟਿਆਲੇ ਜ਼ਿਲ੍ਹੇ ਦਾ ਕਿਸਾਨ 35 ਸਾਲ ਦਾ, ਉਹਦੇ ਦੋ ਬੱਚੇ ਨੇ, ਅੱਥਰੂ ਗੈਸ ਦੇ ਗੋਲੇ ਸਿੱਟ ਤੇ ਉਹਦੀਆਂ ਅੱਖਾਂ ਚਲੀਆਂ ਗਈਆਂ। ਉਹ ਮੁਲਜ਼ਮਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਹੰਸ ਜੀ, ਠੀਕ ਆ, ਮੰਗਾਂ ਮੰਨਣੀਆਂ ਨਾ ਮੰਨਣੀਆਂ ਵੱਖਰੀ ਗੱਲ ਹੈ, ਪਰ ਦੂਜੀ ਗੱਲ ਉਹਨਾਂ ਤੇ ਅੱਤਿਆਚਾਰ ਕਿਉਂ ਕੀਤਾ ਗਿਆ? ਸਾਡੇ ਇਹ ਸਵਾਲਾਂ ਦੇ ਜਵਾਬ ਨੇ। ਤੇ ਅੱਜ ਪਿੰਡਾਂ ਦੇ ਵਿੱਚ ਤੁਸੀਂ ਲੋਕਾਂ ਕੋਲੇ ਆ ਰਹੇ ਹੋ। ਇੱਕ ਮਿੰਟ, ਇੱਕ ਮਿੰਟ, ਤੁਸੀਂ ਅੱਜ ਇੱਥੇ ਆਏ ਹੋ, ਸਾਡੀ ਵੇਖੋ ਕਿੰਨੀ ਘੇਰਾਬੰਦੀ ਕੀਤੀ ਹੈ, ਸਾਨੂੰ ਸਵਾਲ ਨਹੀਂ ਕਰ ਸਕਦੇ। ਜਦੋਂ ਤੁਸੀਂ ਵੋਟਾਂ ਦੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਪੁੱਛ ਸਕਦੇ ਹਾਂ, ਸਾਡਾ ਰਾਈਟ ਹੈ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਕਿਰਤੀ ਕਿਸਾਨਾਂ ਮਜ਼ਦੂਰਾਂ ਦੀਆਂ। ਹੰਸ ਜੀ, ਜੇ ਲੋਕ ਰਹਿਣਗੇ ਤਾਂ ਫੇਰ ਹੀ ਰਾਜ ਕਰੋਗੇ, ਤੇ ਸਾਡੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ? ਸਾਥੋਂ ਕਿਉਂ ਭੱਜਿਆ ਜਾ ਰਿਹਾ ਹੈ? ਅਸੀਂ ਉਹ ਪਿੰਡਾਂ ਦੇ ਲੋਕ ਆ, ਸ਼ਹਿਰਾਂ ਦੇ ਲੋਕ ਆ, ਤੇ ਜੇ ਇੱਥੇ ਦੁਕਾਨਦਾਰ ਕਿਸਾਨ ਨਾ ਰਿਹਾ ਤੇ ਫਿਰ ਇੱਥੇ ਰਹੂਗਾ ਕੌਣ? ਇਹ ਸਵਾਲਾਂ ਦੇ ਸਾਡੇ ਜਵਾਬ ਦਿਓ ਵੀ ਉਹਨਾਂ ਤੇ ਕਾਰਵਾਈ ਕਿਉਂ ਕਦੋਂ ਹੋਊਗੀ ਤੇ ਸਾਡੀ ਐਮਐਸਪੀ ਫਸਲਾਂ ਦਾ ਤੇ ਰੁਜ਼ਗਾਰ ਦਾ ਮਸਲਾ ਤੇ
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਭਾਈ ਜਿੰਦਾਬਾਦ, ਨਰਿੰਦਰ ਮੋਦੀ ਭਾਈ ਕਰਾਤਾ ਬਾਈ, ਕਰਾਤਾ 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 ਉਹ
ਇੱਕ ਮਿੰਟ ਹੰਸ ਜੀ। ਤੇ ਮਣੀਪੁਰ ਦੇ ਵਿੱਚ ਸਾਡੀਆਂ ਭੈਣਾਂ ਦੇ ਵਸਤਰ ਲਾਹ ਕੇ ਉਹਨਾਂ ਨੂੰ ਬਾਜ਼ਾਰਾਂ ਦੇ ਵਿੱਚ ਘੁਮਾਇਆ ਗਿਆ। ਯੂਪੀ ਦੇ ਵਿੱਚ ਯੋਗੀ ਆਦਿੱਤਿਆਨਾਥ ਦੀ ਸਰਕਾਰ, ਉਹਦੇ ਉੱਤੇ ਧੀ ਨਾਲ ਬਲਾਤਕਾਰ ਕਰਕੇ ਫੀਤਾ ਵੱਢੀਆਂ ਗਈਆਂ, ਰੀੜ੍ਹ ਦੀਆਂ ਹੱਡੀਆਂ ਤੋੜੀਆਂ ਗਈਆਂ। ਕੀ ਅੱਜ ਹਾਲਾਤ ਕੀ ਆ ਦੱਸੋ? ਤੇ ਅੱਜ ਫੋਰਸਾਂ ਚੜਾ ਕੇ ਕੀ ਵੋਟਾਂ ਪਿੰਡਾਂ ਦੇ ਵਿੱਚੋਂ ਪੈਣਗੀਆਂ ਦੱਸੋ? ਆਏ ਫੋਰਸਾਂ ਲਾ ਕੇ, ਡਾਂਗਾਂ ਨਾਲ ਖਿਲਾਰ ਕੇ, ਸਾਡੀ ਘੇਰਾਬੰਦੀ ਕਰਕੇ ਸਾਥੋਂ ਡਰ ਕੇ ਅਸੀਂ ਅੱਜ ਸਵਾਲ ਕਰ ਰਹੇ ਹਾਂ। ਦੱਸੋ ਸਾਥੋਂ ਡਰ ਕਾਹਦਾ?
ਵੋਟਾਂ ਲੈਣੀਆਂ ਆਏ ਫੋਰਸਾਂ ਚੜਾ ਕੇ ਵੋਟਾਂ ਮਿਲਣਗੀਆਂ।
ਅਸੀਂ ਤਾਂ ਕੋਸ਼ਿਸ਼ ਲੱਗਦੇ ਹਾਂ ਕਿ ਇਹ ਡੁਪਲੀਕੇਟ ਕਿਸਾਨ ਹੈ, ਡੁਪਲੀਕੇਟ ਕਿਸਾਨ ਹੈ। ਕੱਲ੍ਹ ਨੂੰ ਪਿੰਡਾਂ ਦੇ ਵਿੱਚ
ਸੁਣ ਲਓ ਗੱਲ ਫਿਰ, ਸੁਣ ਲਓ। ਇੱਕ ਮਿੰਟ ਜਵਾਬ, ਇੱਕ ਮਿੰਟ ਜਵਾਬ ਦੇਣ ਲੱਗੇ, ਜਵਾਬ ਸ਼ਾਮ ਸੁਣੋ।
ਕਿਸਾਨ ਭਰਾਵੋ, ਹਿੰਦੁਸਤਾਨ ਦੀ ਪੂਰੀ ਦੁਨੀਆ ਦੇ ਰਿਜ਼ਕ ਦਾਤਿਓ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਭਰਾਵੋ, ਬਹੁਤ ਅਰਸੇ ਤੋਂ ਮੈਂ ਸੁਣ ਰਿਹਾ, ਵੇਖ ਰਿਹਾ, ਸੋਚ ਰਿਹਾ। ਜਦੋਂ ਪਹਿਲਾ ਅੰਦੋਲਨ ਸੀ, ਤੁਹਾਡੇ ਵੀਰੇ ਨੇ, ਤੁਹਾਡੇ ਭਰਾ ਹੰਸਰਾਜ ਹੰਸ ਨੇ ਜਦੋਂ ਪਹਿਲਾ ਅੰਦੋਲਨ ਸਾਲ ਡੇਢ ਸਾਲ ਚੱਲਿਆ, ਇੱਕ ਵੀ ਅਪਸ਼ਬਦ ਕਿਸਾਨਾਂ ਦੇ ਖਿਲਾਫ, ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ, ਪੰਜਾਬੀਅਤ ਦੇ ਖਿਲਾਫ ਬੋਲਿਆ ਹੋਵੇ ਤਾਂ ਮੇਰੀ ਜ਼ੁਬਾਨ ਅੱਜ ਹੀ ਵੱਢ ਦਿਓ। ਮੇਰੀ ਸੁਣ ਲਓ, ਮੇਰੀ ਬੇਨਤੀ ਸੁਣਨਾ। ਜਿਹੜੀ ਗਲਤ ਗੱਲ ਹੋਈ ਹੈ ਉਹ ਗਲਤ ਗੱਲ ਹੈ। ਜਿਹੜੇ ਤੁਸੀਂ ਸਵਾਲ ਉਠਾਏ ਆ, ਜ਼ੁਲਮ ਚਾਹੇ ਭਾਈ ਕਰੇ ਜਾਂ ਕੋਈ ਕਰੇ, ਜ਼ੁਲਮ ਜ਼ੁਲਮ ਹੈ। ਜਿੱਥੇ ਕਿਤੇ ਵੀ ਜ਼ਿਆਦਤੀ ਹੋਈ ਹੈ, ਉੱਥੇ ਤੁਹਾਡਾ ਵੀਰ ਜਦੋਂ ਵੀ ਕੋਈ ਮੂਵਮੈਂਟ ਹੋਈ ਹੈ, ਝੋਲੀ ਚੁੱਕ ਨਹੀਂ ਜੋ ਬਣਿਆ, ਹਮੇਸ਼ਾ ਤੁਹਾਡੀ ਗੱਲ ਕੀਤੀ ਆ। ਚਾਹੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਦੀ ਗੱਲ ਹੋਵੇ, ਚਾਹੇ ਅੰਦੋਲਨ ਦੀ ਗੱਲ ਹੋਵੇ, ਤੁਹਾਡਾ ਭਰਾ ਭਾਵੇਂ ਤੁਸੀਂ ਮੈਨੂੰ ਸਭ ਤੋਂ ਜ਼ਿਆਦਾ ਗਾਲਾਂ ਕੱਢਦੇ ਸੀ, ਤੇਰੇ ਪੁੱਤਰੇ, ਮੇਰੀ ਬੇਨਤੀ ਸੁਣ ਲੈਣਾ, ਅੰਦੋਲਨ, ਪਹਿਲੇ ਅੰਦੋਲਨ ਦੀ ਗੱਲ, ਟਿੱਕਰੀ ਰੋਜ਼ ਮੈਂ ਰਾਸ਼ਨ ਭੇਜਦਾ ਸੀ। ਜੇ ਕੋਈ ਸ਼ੱਕ ਸ਼ੁਬਾ ਹੈ ਤਾਂ ਬੰਦੇ ਜੀਂਦੇ ਆ, ਉਹਨਾਂ ਨੂੰ ਪੁੱਛ ਲੈਣਾ ਤੁਸੀਂ। ਮੈਂ ਖੇਤਾਂ 'ਚ ਪਲਿਆ, ਤੁਹਾਡਾ ਖਾ ਕੇ ਪਲਿਆ, ਮੈਂ ਖੇਤ ਮਜ਼ਦੂਰ ਦਾ ਪੁੱਤਰ ਹਾਂ ਬੇਟਾ। ਅਰਜਨ ਸਿੰਘ ਮੇਰੇ, ਸਰਦਾਰ ਅਰਜਨ ਸਿੰਘ ਦਾ ਮੈਂ ਪੁੱਤਰ ਹਾਂ। ਭਰਾਵੋ, ਜੋ ਜੋ ਤੁਹਾਡੇ ਸਵਾਲ ਆ, ਉਹਨਾਂ ਦੇ ਜਵਾਬ ਇਹ ਮੈਂ ਇੱਕੋ ਹੀ 100।